ਮੈਂ ਇੱਕ ਪਰਿਵਾਰ ਦੇ ਗਿਆ, ਚੌਥੀ 'ਚ ਬੱਚਾ ਪੜ੍ਹਦਾ ਉਹਨਾਂ ਦਾ। ਮੇਰਾ ਸੁਭਾਅ ਹੈ, ਜਦੋਂ ਕਿਸੇ ਪਰਿਵਾਰ ਦੇ ਜਾਵਾਂ, ਬੱਚਿਆਂ ਨੂੰ ਪੁੱਛਣਾ, ਬੇਟੇ ਜਪੁਜੀ ਸਾਹਿਬ ਪੜ੍ਹਦੇ ਹੋ? ਤੋਂ ਬੱਚੇ ਨੂੰ ਪੁੱਛਿਆ, ਗੁਰਮੁਖ ਪਰਿਵਾਰ, ਮੈਂ ਕਿਹਾ ਜਪੁਜੀ ਸਾਹਿਬ ਪੁੱਤ ਕਰਦਾ ਤੂੰ? ਕਹਿੰਦਾ ਹਾਂਜੀ ਅੰਕਲ ਜੀ। ਬਾਬਾ ਜੀ ਜਪੁਜੀ ਸਾਹਿਬ ਕਰੀ, ਸਕੂਲੇ ਜਾਣ ਤੋਂ ਪਹਿਲਾਂ ਜਪੁਜੀ ਸਾਹਿਬ ਮੈਂ ਕਰਦਾ। ਤੇ ਉਹ ਬੱਚੇ ਨੇ ਸੱਚ ਦੇਖੋ ਕੀ ਬੋਲਿਆ, ਕਹਿੰਦਾ ਬਾਬਾ ਜੀ ਪਰਸੋਂ ਨਾ ਮੇਰਾ ਜਪੁਜੀ ਸਾਹਿਬ ਰਹਿ ਗਿਆ, ਕੱਲ ਜਦੋਂ ਮੈਂ ਜਪੁਜੀ ਸਾਹਿਬ ਕੀਤਾ ਫਿਰ ਮੈਂ ਪਰਸੋਂ ਵਾਲਾ ਵੀ ਜਪੁਜੀ ਸਾਹਿਬ ਨਾਲ ਕਰ ਲਿਆ, ਤੇ ਜਦੋਂ ਮੈਂ ਪਰਸੋਂ ਵਾਲਾ ਜਪੁਜੀ ਸਾਹਿਬ ਕੀਤਾ ਨਾ, ਕਹਿੰਦਾ ਬਾਬਾ ਜੀ ਮੈਨੂੰ ਯਾਦ ਆਇਆ ਇੱਕ ਦਿਨ ਅਸੀਂ ਮੰਮਾ ਪਾਪਾ ਵਿਆਹ ਗਏ ਸੀ, ਉਦਣ ਵੀ ਮੇਰਾ ਜਪੁਜੀ ਸਾਹਿਬ ਰਹਿ ਗਿਆ ਸੀ, ਮੈਂ ਉਹ ਵੀ ਕਰ ਲਿਆ। ਇੱਕ ਦਿਨ ਵਿਆਹ ਗਏ ਸੀ, ਉਦਣ ਵੀ ਜਪੁਜੀ ਸਾਹਿਬ ਮੇਰਾ ਰਹਿ ਗਿਆ ਸੀ, ਫਿਰ ਮੈਂ ਉਹ ਵੀ ਕਰ ਲਿਆ, ਤਿੰਨ ਜਪੁਜੀ ਸਾਹਿਬ ਕੀਤੇ। ਉਹ ਚੌਥੀ ਫੋਰਥ ਦੀ ਕਲਾਸ ਦੇ ਬੱਚੇ ਦੀ ਗੱਲ ਸੁਣ ਕੇ ਮੈਂ ਅੰਦਰੋਂ ਹਿਲਿਆ, ਮਨ ਭਰਿਆ, ਉਹ ਮਨਾ ਆ ਬੱਚੇ ਨੂੰ ਭੁੱਲਿਆ ਜਪੁਜੀ ਸਾਹਿਬ ਯਾਦ ਆ ਗਿਆ ਕਿ ਉਦਣ ਰਹਿ ਗਿਆ ਸੀ, ਅੱਜ ਕਰ ਲਿਆ। ਕਦੇ ਆਪਣੇ ਮਨਾਂ 'ਚ ਝਾਤ ਮਾਰੋ, ਸਾਡੇ ਕਿੰਨੇ ਜਪੁਜੀ ਸਾਹਿਬ ਰਹਿ ਗਏ ਨੇ।